ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਰੁਸਤਮ ਹਿੰਦ ਪਹਿਲਵਾਨ ਪਰਮਿੰਦਰ ਡੂਮਛੇੜੀ। ਉਨੱਤੀ ਛੇ ਦੋ ਹਜ਼ਾਰ ਪੱਚੀ ਨੂੰ ਜੀ ਮੁੱਲਾਂਪੁਰ ਦਾਖਾ ਨੇੜੇ ਪਿੰਡ ਹਸਨਪੁਰ ਦੇ ਵਿੱਚ ਬਹੁਤ ਵੱਡਾ ਇਕੱਠ ਹੋਣ ਜਾ ਰਿਹਾ ਹੈ। ਜਿਹੜੀਆਂ ਆਪਣੀਆਂ ਵਿਰਾਸਤ ਖੇਡਾਂ, ਜਿਵੇਂ ਕਬੂਤਰਾਂ ਦੇ ਸ਼ੌਕੀਨ ਹੋ ਗਏ ਜੀ, ਕੁੱਤਿਆਂ ਦੇ ਗ੍ਰੇ ਹੋਣ ਕੁੱਤਿਆਂ ਦੇ ਸ਼ੌਕੀਨ ਹੋ ਗਏ, ਬਲਦਾਂ ਦੇ ਸ਼ੌਕੀਨ ਹੋ ਗਏ ਤੇ ਘੋੜਿਆਂ ਦੇ ਜੀ, ਇਹ ਆਪਣੀਆਂ ਵਿਰਾਸਤ ਖੇਡ ਨੂੰ ਬਚਾਉਣ ਦੇ ਲਈ ਉੱਥੇ ਇਕੱਠ ਰੱਖਿਆ ਗਿਆ। ਮੈਂ ਅਪੀਲ ਕਰਦਾ ਆਪਣੇ ਬਜ਼ੁਰਗਾਂ ਨੂੰ, ਭਰਾਵਾਂ ਨੂੰ ਤੇ ਬੱਚਿਆਂ ਨੂੰ ਵੀ ਇਸ ਇਕੱਠ ਦੇ ਵਿੱਚ ਤੁਸੀਂ ਵੱਧ ਤੋਂ ਵੱਧ ਹਿੱਸਾ ਲਓ, ਜਿਹੜੀਆਂ ਆਪਣੀਆਂ ਵਿਰਾਸਤ ਖੇਡਾਂ ਇਹਨਾਂ ਨੂੰ ਆਪਾਂ ਬਚਾ ਸਕੀਏ। ਧੰਨਵਾਦ ਜੀ।
ਸਤਿ ਸ਼੍ਰੀ ਅਕਾਲ, ਮੈਂ ਅਰਵਿੰਦਰ ਗਰੇਵਾਲ। ਬੜੀ ਦੇਰ ਤੋਂ ਜਿਹੜੀਆਂ ਸਾਡੀਆਂ ਵਿਰਾਸਤੀ ਖੇਡਾਂ ਨੇ, ਉਹਨਾਂ ਨੂੰ ਬੰਦ ਕਰਨ ਦੀਆਂ ਕੋਸ਼ਿਸ਼ਾਂ ਚੱਲ ਰਹੀਆਂ। ਚਾਹੇ ਪਹਿਲਾਂ ਬੈਲ ਗੱਡੀਆਂ ਦੀਆਂ ਦੌੜਾਂ ਬੰਦ ਕੀਤੀਆਂ ਗਈਆਂ ਤੇ ਅੱਜ ਕੱਲ ਕਬੂਤਰਬਾਜੀ ਔਰ ਕੁੱਤਿਆਂ ਦੀਆਂ ਦੌੜਾਂ ਔਰ ਜਿਹੜੀ ਘੋੜ ਸਵਾਰੀ ਆ, ਘੋੜਿਆਂ ਦੀਆਂ ਦੌੜਾਂ, ਉਹਨਾਂ ਨੂੰ ਵੀ ਬੰਦ ਕਰਨ ਦੀ ਕੋਸ਼ਿਸ਼ ਹੋ ਰਹੀ ਆ, ਜਿਹੜੀ ਕਿ ਬਹੁਤ ਹੀ ਮਾੜੀ ਗੱਲ ਆ, ਕਿਉਂਕਿ ਇਹ ਸਾਡਾ ਪੇਂਡੂ ਕਲਚਰ ਆ, ਸਾਡੀ ਪੇਂਡੂ ਵਿਰਾਸਤ ਹੈ ਔਰ ਪਿੰਡਾਂ ਦੇ ਵਿੱਚ ਜਿਹੜੇ ਲੋਕ ਵਸਦੇ ਆ, ਉਹਨਾਂ ਦੇ ਦਿਲਾਂ ਦੇ ਵਿੱਚ ਇਹ ਖੇਡਾਂ ਵਸਦੀਆਂ ਨੇ। ਔਰ ਇਹਨਾਂ ਖੇਡਾਂ ਦੇ ਹੱਕ ਦੇ ਵਿੱਚ ਕੱਲ ਨੂੰ ਉਨੱਤੀ ਜੂਨ ਨੂੰ ਪਿੰਡ ਭਨੋੜਾ ਨੇੜੇ ਮੁੱਲਾਂਪੁਰ ਦਾਖਾ, ਜਿਹੜਾ ਫਿਰੋਜ਼ਪੁਰ ਰੋਡ ਲੁਧਿਆਣਾ ਦੇ ਉੱਤੇ ਪੈਂਦਾ, ਉੱਥੇ ਬਹੁਤ ਵੱਡਾ ਇਕੱਠ ਰੱਖਿਆ ਗਿਆ। ਤੋਂ ਤੁਹਾਨੂੰ ਸਾਰਿਆਂ ਨੂੰ ਮੈਂ ਬੇਨਤੀ ਕਰਦਾ ਕਿ ਵੱਧ ਚੜ੍ਹ ਕੇ ਇਸ ਇਕੱਠ ਦੇ ਵਿੱਚ ਹਿੱਸਾ ਲਓ, ਤਾਂ ਜੋ ਜਿਹੜੀਆਂ ਸਾਡੀਆਂ ਰਿਵਾਇਤੀ ਪੇਂਡੂ ਖੇਡਾਂ ਨੇ, ਇਹਨਾਂ ਨੂੰ ਅਲੋਪ ਹੋਣ ਤੋਂ ਬਚਾਇਆ ਜਾ ਸਕੇ। ਬਹੁਤ ਬਹੁਤ ਸ਼ੁਕਰੀਆ, thank you.
ਸੱਜਣੋ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਜੀ ਐਮੀ ਵਿਰਕ। ਤੇ ਸੱਜਣੋ, ਉਨੱਤੀ ਛੇ ਦੋ ਹਜ਼ਾਰ ਪੱਚੀ, ਯਾਨੀ ਕਿ ਉਨੱਤੀ ਤਰੀਕ, ਉਨੱਤੀ ਜੂਨ ਨੂੰ, ਕੱਲ ਨੂੰ ਪਿੰਡ ਹਸਨਪੁਰ ਨੇੜੇ ਮੁੱਲਾਂਪੁਰ ਦਾਖਾਂ, ਜ਼ਿਲ੍ਹਾ ਲੁਧਿਆਣਾ ਵਿਖੇ ਇਕੱਠ ਰੱਖਿਆ ਗਿਆ ਜੀ। ਇੱਥੇ ਸਾਡੇ ਬਜ਼ੁਰਗ, ਸਾਡੇ ਭਰਾ ਪਹੁੰਚ ਰਹੇ ਨੇ ਤੇ ਇਕੱਠ ਹੈਗਾ ਜੀ ਮੁਤਲਕ ਆਪਣੀਆਂ ਜਿਹੜੀਆਂ ਵਿਰਾਸਤੀ ਖੇਡਾਂ ਨੇ ਉਹਨਾਂ ਦੇ, ਤੇ ਕਿਉਂਕਿ ਉਹਨਾਂ ਨੂੰ ਤੁਹਾਨੂੰ ਪਤਾ ਹੀ ਹੈ ਜੀ ਥੋੜੀ ਬੰਦ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਤੇ ਜਿਹਦੇ ਵਿੱਚ ਕਬੂਤਰਬਾਜੀ ਹੈ, ਘੋੜਸਵਾਰੀ ਹੈ, ਘੋੜਿਆਂ ਦੀਆਂ ਰੇਸਾਂ ਨੇ, ਕੁੱਤਿਆਂ ਦੀਆਂ ਰੇਸਾਂ ਨੇ ਤੇ ਹੋਰ ਵੀ ਬਲਦਾਂ ਦੀਆਂ ਰੇਸਾਂ ਨੇ, ਇਹ ਸਾਰਿਆਂ ਦੇ ਮੁਤਲਕ ਜਿਹੜਾ ਉੱਥੇ ਇਕੱਠ ਰੱਖਿਆ ਗਿਆ। ਸੋ ਮੇਰੇ ਵੱਲੋਂ ਸਾਰੇ ਸੱਜਣਾਂ ਨੂੰ ਬੇਨਤੀ ਹੈ ਵੀ ਤੁਸੀਂ ਉੱਥੇ ਹੁੰਮ ਹੁਮਾ ਕੇ ਪਹੁੰਚੋ। ਪਿੰਡ ਹਸਨਪੁਰ ਹੈ ਜੀ ਤੇ ਤਰੀਕ ਹੈ ਕੱਲ ਦੀ ਉਨੱਤੀ ਤਰੀਕ ਤੇ ਨੇੜੇ ਮੁੱਲਾਂਪੁਰ ਤੱਕ। ਧੰਨਵਾਦ ਸੱਜਣੋ, ਬਹੁਤ ਬਹੁਤ ਪਿਆਰ।
ਓਏ ਆ ਨਵਾਂ ਹੀ ਕੰਮ ਕਰਤਾ ਪੰਜਾਬ ਦੇ ਵਿੱਚ, ਕਬੂਤਰ ਬੰਦ ਕਰਤੇ। ਸਾਡੇ ਬਾਪੂ ਸਾਹਿਬ ਨੇ ਤਾਂ ਰੋਟੀ ਨਹੀਂ ਖਾਧੀ, ਰੋਟੀ ਖਾਣ ਵੀ ਕਿਵੇਂ, ਕਿਉਂਕਿ ਚਾਲੀ ਸਾਲ ਹੋ ਗਏ ਇਹਨਾਂ ਨੂੰ ਵੀ ਕਬੂਤਰ ਰੱਖਿਆ ਨੂੰ। ਆਹ ਦੇਖ ਲਓ, ਇਹੋ ਜਿਹੇ ਜਾਲ ਬਣਾਏ ਹੋਏ ਨੇ, ਇਹੋ ਜਿਹਾ ਕਿਸੇ ਦਾ ਘਰ ਨਹੀਂ ਹੋਣਾ ਜਿੰਨੀ ਸੁੱਖ ਤੇ ਸਹੂਲਤ ਦੇ ਵਿੱਚ ਇਹ ਕਬੂਤਰ ਰਹਿੰਦੇ ਨੇ। ਆਜੋ ਤੁਹਾਨੂੰ ਇੱਕ ਚੀਜ਼ ਹੋਰ ਦਿਖਾਉਣਾ। ਪਾਪਾ, ਇਹ ਕਬੂਤਰ ਦੀ ਉਮਰ ਕਿੰਨੀ ਹੋਊ?
ਇਹ ਕਬੂਤਰ ਦੀ ਉਮਰ ਹੋ ਗਈ ਵੀਹ ਸਾਲ।
ਵੀਹ ਸਾਲ ਪੁਰਾਣਾ ਕਬੂਤਰ ਆ ਇੱਥੇ ਸਾਡੇ ਕੋਲ। ਔਰ ਤੁਹਾਨੂੰ ਇੱਕ ਚੀਜ਼ ਹੋਰ ਦੱਸ ਦਿੰਨਾ, ਇਹਨੂੰ ਬਾਬਾ ਕਿਵੇਂ ਸਾਂਭ ਕੇ ਰੱਖਿਆ ਹੋਇਆ?
ਇਹ ਤਾਂ ਬਹੁਤ ਸਾਂਭ ਕੇ ਰੱਖਿਆ, ਤਾਂ ਹੀ ਨਾਲੇ ਇਹਦੇ ਪ੍ਰੋਬਲਮ ਫੇਰ ਵੀ ਇਹਦੇ ਬਹੁਤ ਧਿਆਨ ਰੱਖਿਆ ਜਾਂਦਾ। ਇਹ ਮਤਲਬ ਇਹਨੂੰ ਪੂਰਾ ਡਾਈਟ ਦਿੰਦੇ ਆ, ਮੈਡੀਸਨ ਵੀ ਦਿੰਦੇ ਆ ਵੀ ਇਹ ਠੀਕ ਰਹੇ।
ਠੀਕ ਆ। ਇਹ ਕਬੂਤਰ ਨੂੰ ਇੱਕ ਬਿਮਾਰੀ ਹੋ ਗਈ ਸੀ ਔਰ ਪ੍ਰੋਪਰ ਇਹਦਾ ਡਾਕਟਰ ਤੋਂ ਇਲਾਜ ਚੱਲਿਆ, ਪੂਰੀ ਇਹਨੂੰ ਮੈਡੀਸਨ ਦਿੱਤੀ ਆ ਔਰ ਵੀਹ ਸਾਲ ਦੀ ਉਮਰ ਹੋ ਚੁੱਕੀ ਆ। ਆਪਣੇ ਘਰੇ ਇਹਨੂੰ ਇੱਕ ਵਾਰੀ ਪਾਪਾ ਕੈਨੇਡਾ ਚਲੇ ਗਏ ਸੀ, ਇੰਨਾ ਕਬੂਤਰ ਵਾਲੇ ਕਬੂਤਰਾਂ ਨੂੰ ਪਿਆਰ ਕਰਦੇ ਨੇ। ਕੈਨੇਡਾ ਤੋਂ ਮੇਰੀ ਮੰਮੀ ਨੂੰ ਫੋਨ ਕਰਕੇ ਇਹ ਪੁੱਛਦੇ ਰਹੇ ਨੇ ਕਿ ਮੇਰੇ ਕਬੂਤਰ ਦੱਸ ਠੀਕ ਠਾਕ ਨੇ। ਕਦੇ ਇਹ ਨਹੀਂ ਸੀ ਪੁੱਛਿਆ ਕਿ ਮੇਰੇ ਪੁੱਤਰ ਠੀਕ ਨੇ, ਪਿੰਕੇ ਹੋਣੀ ਕਿਵੇਂ ਨੇ, ਠੀਕ ਨੇ, ਪਰ ਇਹ ਪੁੱਛਦੇ ਰਹੇ ਨੇ ਕਿ ਮੇਰੇ ਕਬੂਤਰਾਂ ਦਾ ਧਿਆਨ ਰੱਖਿਓ। ਇਹ ਆਪਣੇ ਕਬੂਤਰਾਂ ਨੂੰ ਆਪਣੇ ਬੱਚਿਆਂ ਨਾਲੋਂ ਵੀ ਜ਼ਿਆਦਾ ਪਿਆਰ ਕਰਦੇ ਨੇ। ਆਪਾਂ ਖੁਰਾਕ ਕੀ ਇਹਨਾਂ ਦੀ ਜੀ?
ਖੁਰਾਕ ਤਾਂ ਬਹੁਤ ਵਧੀਆ ਇਹਨਾਂ ਨੂੰ ਬਦਾਮ, ਕਾਜੂ ਪਾਉਂਦੇ ਆ, ਪਿਸਤਾ ਤੇ ਮਗਜ ਪਾਉਂਦੇ ਆ ਸਿਆਲ 'ਚ, ਹੋਰ ਅਲਸੀ, ਸੋਆਬੀਨ, ਛੋਲੇ।
ਹੂੰ
ਡਾਈਟ ਤਾਂ ਇਹਨਾਂ ਦੀ ਪੂਰੀ ਪ੍ਰੋਪਰ ਰੱਖਦੇ ਆ ਇਹਨਾਂ ਦੀ।
ਭਰਾਵੋ, ਉਹ ਖੁਰਾਕ ਇਹਨਾਂ ਨੂੰ ਪੈਂਦੀ ਆ ਜਿਹੜੀ ਬੰਦਿਆਂ ਨੂੰ ਨਹੀਂ ਮਿਲਦੀ ਖਾਣ ਨੂੰ। ਕਬੂਤਰ ਵਾਲੇ ਭਰਾ ਇਹ ਕਹਿੰਦੇ ਨੇ ਕਿ ਇਹਨਾਂ ਦੀ ਨਸਲ ਹੀ ਉੜਨ ਵਾਲੀ ਆ, ਇਹ ਪੈਦਾ ਹੀ ਉੜਨ ਲਈ ਹੋਏ ਨੇ। ਇਹ ਇੱਕ ਸਾਲ 'ਚ ਤਿਆਰ ਹੋਈ ਬਰੀਡ ਨਹੀਂ ਹੈਗੀ, ਇਹਨਾਂ ਨੂੰ ਕਈ ਕਈ ਸਾਲ ਲੱਗ ਗਏ, ਪੰਜਾਹ ਪੰਜਾਹ ਸਾਲ, ਮੈਨੂੰ ਲੱਗਦਾ ਸੱਤਰ ਸੱਤਰ ਸਾਲ ਪੁਰਾਣਾ ਖੂਨ ਬਾਪਾ ਲੋਕਾਂ ਕੋਲੇ ਪਿਆ ਹਨਾ।
ਹਾਂ, ਬਹੁਤ ਸਾਂਭ ਕੇ ਰੱਖੇ ਨੇ ਨਸਲਾਂ ਇਹ।
ਹਾਂ, ਇਹਨਾਂ ਦੀ ਨਸਲ ਹੀ ਉੜਨ ਵਾਲੀ ਆ, ਇਹਨਾਂ ਨੇ ਉੜ ਕੇ ਹੀ ਖੁਸ਼ ਰਹਿਣਾ। ਇਹ ਦੂਜੇ ਕਬੂਤਰ ਨਹੀਂ ਵੀ ਆਲ੍ਹਣਿਆਂ 'ਚ ਬੈਠਣ ਵਾਲੇ, ਇਹ ਸਿਰਫ ਇੱਕ ਬਰੀਡ ਆ ਜਿਹੜੀ ਕੰਪੀਟੀਸ਼ਨ ਲਈ ਹੀ ਪੈਦਾ ਕੀਤੀ ਜਾਂਦੀ ਆ ਔਰ ਇਹਨਾਂ ਦੀ ਬਲੱਡ ਲਾਈਨ ਵੀ ਇਹੀ ਆ। ਸੋ ਕੱਲ੍ਹ ਨੂੰ ਹਸਨਪੁਰ ਸਾਰੇ ਜਣੇ ਪਹੁੰਚ ਜਾਓ ਦਸ ਵਜੇ ਨੇੜੇ ਮੁੱਲਾਪੁਰ, ਉੱਥੇ ਬੈਠੋ, ਕਬੂਤਰ ਵਾਲਿਆਂ ਤੋਂ ਸੁਣੋ ਕਿ ਇਹ ਕੀ ਚਾਹੁੰਦੇ ਨੇ, ਗੱਲਬਾਤ ਕਰੋ ਤਾਂ ਕਿ ਇੱਕ ਵਧੀਆ ਹੱਲ ਨਿਕਲ ਸਕੇ ਔਰ ਇਹ ਬੰਦੇ ਦੁਬਾਰਾ ਆਪਣੀ ਇਹ ਗੇਮ ਨੂੰ, ਆਪਣੇ ਸ਼ੌਂਕ ਨੂੰ ਇੰਜੋਏ ਕਰਨ, ਕਿਉਂਕਿ ਇਹਨਾਂ ਦੀ ਤਾਂ ਜ਼ਿੰਦਗੀ ਇਹ ਚੀਜ਼ ਨਾਲ ਜੁੜੀ ਹੋਈ ਆ। ਕਬੂਤਰਾਂ ਦਾ ਤਾਂ ਪਤਾ ਨਹੀਂ, ਪਰ ਕਬੂਤਰਾਂ ਵਾਲੇ ਡਿਪਰੈਸ਼ਨ ਨਾਲ ਹੀ ਮਰ ਜਾਣਗੇ ਜੇ ਕਬੂਤਰ ਬੰਦ ਹੋ ਗਏ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਛੋਟਾ ਭਰਾ ਨਿੱਕਾ ਸਿੱਧਵਾਂ ਜੀ। ਤੇ ਆਪਣੇ ਜੀ ਕੱਲ੍ਹ ਨੂੰ ਜੋ ਹਸਨਪੁਰ ਵਿਖੇ ਘਰਾਉਣਾ ਵਾਲੀ ਗਰਾਊਂਡ ਵਿੱਚ ਇਕੱਠ ਹੋ ਰਿਹਾ ਜੀ ਆਪਣੀ ਵਿਰਾਸਤੀ ਖੇਡਾਂ ਨੂੰ ਲੈ ਕੇ ਜੀ, ਕੁੱਕੜਾਂ ਵਾਲੇ ਸਾਰੇ ਕਬੂਤਰਾਂ ਵਾਲੇ ਵੀਰ, ਬਲਦਾਂ ਵਾਲੇ ਵੀਰ, ਘੋੜਿਆਂ ਵਾਲੇ ਵੀਰ ਕੱਲ੍ਹ ਨੂੰ ਜ਼ਰੂਰ ਪਹੁੰਚਿਓ ਜੀ। ਦਸ ਵਜੇ ਦਾ ਸਮਾਂ ਜੀ, ਸਾਰੇ ਵੀਰਾਂ ਨੂੰ ਸੱਦਾ ਜੀ, ਖੁੱਲ੍ਹਾ ਸੱਦਾ ਜੀ, ਪਹੁੰਚੋ ਸਾਰੇ ਭਰਾ ਮੇਰੇ ਜਿਹੜੇ ਸ਼ੌਂਕ ਨਾਲ ਪਿਆਰ ਰੱਖਦੇ ਆ ਜੀ, ਸਾਰੇ ਵੀਰ ਮੇਰੇ ਪਹੁੰਚੋ। ਜੇ ਕੋਈ ਇੱਧਰ ਸਾਡੇ ਏਰੀਏ ਚੋਂ, ਜਗਰਾਵਾਂ ਏਰੀਏ ਚੋਂ ਜਾਣਾ ਚਾਹੁੰਦਾ, ਕਿਸੇ ਕੋਲ ਸਾਧਨ ਹੈ ਨਹੀਂ ਜਾਂ ਕੋਈ ਕਿਰਾਇਆ ਭਾੜਾ, ਸਾਡੇ ਨਾਲ ਸੰਪਰਕ ਕਰ ਸਕਦਾ ਜੀ। ਮੇਰਾ ਨੰਬਰ ਹੈਗਾ ਚੁਰਾਸੀ ਦੋ ਚੁਹੱਤਰ ਅਠੱਤਰ ਜ਼ੀਰੋ ਇਕੱਤੀ। ਦੂਜਾ ਨੰਬਰ ਹੈਗਾ ਜੀ ਪਰਮਜੀਤ ਸਿੱਧਵਾਂ, ਅਠਾਨਵੇਂ ਪੰਜ ਇਕਵੰਜਾ ਉੱਨੀ ਇੱਕ ਸਤਾਹਠ ਜੀ, ਅਠਾਨਵੇਂ ਪੰਜ ਇਕਵੰਜਾ ਉੱਨੀ ਇੱਕ ਸਤਾਹਠ, ਸਾਡੇ ਨਾਲ ਸੰਪਰਕ ਕਰ ਸਕਦਾ ਜੀ ਜੇ ਕੋਈ ਜਾਣਾ ਚਾਹੁੰਦਾ ਜੀ। ਸਾਡੇ ਸਿੱਧਵਾਂ ਕਲਾਂ ਨਗਰ ਤੇ ਤੁਰਾਂਗੇ ਜੀ ਇੱਥੋਂ ਸਿੱਧਵਾਂ ਕਲਾਂ।
ਜਿਨ੍ਹਾਂ ਨੂੰ ਕਬੂਤਰ ਪਸੰਦ ਨਹੀਂ ਨਾ, ਉਹ ਸਾਨੂੰ ਪਸੰਦ ਨਹੀਂ। ਬਈ ਇਹ ਵੀਡੀਓ ਜ਼ਰੂਰ ਸ਼ੇਅਰ ਕਰਨੀ ਆ ਕੱਲੇ ਕੱਲੇ ਬੰਦੇ ਨੇ। ਆਉਣ ਵਾਲੀ ਉਨੱਤੀ ਤਰੀਕ ਨੂੰ, ਉਨੱਤੀ ਜੂਨ ਨੂੰ ਦਸ ਵਜੇ ਪਿੰਡ ਹਸਨਪੁਰ ਦੇ ਵਿੱਚ ਪਹੁੰਚ ਜਿਓ ਸਾਰੇ ਜਾਣੇ। ਜਿਹੜੇ ਜਿਹੜੇ ਜੀ ਕਬੂਤਰਾਂ ਨੂੰ ਕਰਦੇ ਪਿਆਰ, ਕਬੂਤਰਬਾਜ਼ ਨੇ, ਘੋੜੀਆਂ, ਕਬੂਤਰਾਂ, ਕੁੱਕੜਾਂ, ਬਲਦਾਂ ਦੇ ਸ਼ੌਂਕੀ ਨੇ ਜੀ, ਵੱਧ ਚੜ੍ਹ ਕੇ ਕਬੂਤਰਾਂ ਵਾਲੇ ਭਰਾਵਾਂ ਦਾ ਸਪੋਰਟ ਕਰੋ। ਉੱਥੇ ਬਹੁਤ ਭਾਰੀ ਇਕੱਠ ਹੋ ਰਿਹਾ ਹੈ ਤੇ ਹੁਣ ਤੁਹਾਡੇ ਕੋਲ ਸਮਾਂ ਹੈ ਜੀ, ਇੱਕ ਹੋ ਜਾਓ ਸਾਰੇ ਜਾਣੇ। ਜੇ ਤੁਸੀਂ ਇੱਕ ਹੁਣ ਨਾ ਹੋਏ ਤਾਂ ਹੌਲੀ ਹੌਲੀ ਤੁਹਾਡੇ ਸਾਰੇ ਸ਼ੌਂਕ ਹੈ ਖਤਮ ਹੋ ਜਾਣਗੇ ਤੇ ਤੁਹਾਨੂੰ ਇਹ ਵੀ ਪਤਾ ਕਿ ਆਉਣ ਵਾਲੀ ਪੀੜ੍ਹੀ ਹੈ ਤੁਹਾਡੀ ਕਿੱਧਰ ਰੁਲ ਜੇਗੀ। ਤੇ ਇਸ ਕਰਕੇ ਸਾਰਿਆਂ ਨੂੰ ਬੇਨਤੀ ਹੈ ਜੀ, ਇਕੱਠੇ ਹੋ ਕੇ ਜ਼ਰੂਰ ਵੱਧ ਚੜ੍ਹ ਕੇ ਸਹਿਯੋਗ।
ਗੋਲੂ ਚਾਲੀ ਹਜ਼ਾਰ ਬੋਤਲ ਆ, ਚਾਲੀ ਹਜ਼ਾਰ ਬਈ ਬੋਤਲ। ਦੂਜੀ ਦੋ ਤਿੰਨੇ ਥਾਈਂ ਖੜਾਈ ਵੀ, ਇੱਕ ਦੂਜੇ ਦੋਨੇ ਘਰੇ ਸਾਈਡ ਤੇ ਲਾਈਆਂ।